ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਦਿਨ ਸੋਮਵਾਰ ਆ ਤੇ ਬਰਨਾਲਾ ਟਰੈਕਟਰ ਮੰਡੀ ਹੈਗੀ। ਤੇ ਅੱਜ ਦੇ ਕੀ ਰੇਟ ਰਹਿਣਗੇ ਟਰੈਕਟਰਾਂ ਦੇ, ਕਿੰਨਾ ਮਾਡਲ, ਕਿਹੜਾ ਟਰੈਕਟਰ, ਫੋਨ ਨੰਬਰ, ਸਾਰੀ ਡਿਟੇਲ ਤੁਹਾਨੂੰ ਦੇਵਾਂਗੇ। ਤੇ ਆਪਣੇ ਕੋਲ ਇਹ ਘਰੇਲੂ ਟਰੈਕਟਰ ਘਰੇ ਖੜਾ ਤੇ ਸ਼ਾਮ ਨੂੰ ਆਪਾਂ ਫੁੱਲ ਵੀਡੀਓ ਮੰਡੀ 'ਚ ਵੀ ਪਾਵਾਂਗੇ, ਕਿਹੜੇ ਕਿਹੜੇ ਮਾਡਲ ਕਿੰਨੇ ਕਿੰਨੇ ਰੇਟ ਨੇ ਤੇ ਕੰਡੀਸ਼ਨ ਦੇ ਹਿਸਾਬ ਨਾਲ ਅਲੱਗ-ਅਲੱਗ ਰੇਟ ਤੁਹਾਨੂੰ ਦੱਸਾਂਗੇ। ਤੇ ਫੁੱਲ ਵੀਡੀਓ ਸ਼ਾਮ ਨੂੰ 5:30, 6 ਵਜੇ ਪਾ ਦਾਂਗੇ। ਤੇ ਆਪਣੇ ਕੋਲੇ ਹੈਗਾ ਸਵਰਾਜ 855, 98 ਮਾਡਲ, PB number ਦਾ ਟਰੈਕਟਰ ਆ, 14 9 28 ਦੇ ਟਾਇਰ ਨੇ। ਰੇਟ ਦੀ ਗੱਲ ਕਰੀਏ, ਰੇਟ ਇਹਦਾ ਰੱਖਿਆ ਹੋਇਆ ਹੈਗਾ 1,80,000 ਰੁਪਈਆ। ਬਾਈ ਨੂੰ ਕੰਟੈਕਟ ਕਰ ਲਿਓ 9914306648। ਤੇ ਸ਼ਾਮ ਨੂੰ ਆਪਾਂ ਹੁਣ ਮੰਡੀ ਜਾ ਰਹੇ ਹਾਂ, ਪਾਵਾਂਗੇ ਸਾਰੇ ਮੰਡੀ ਟਰੈਕਟਰ ਦੇ ਰੇਟ। ਧੰਨਵਾਦ ਜੀ।